ਡਿਸਕ ਤੇ ਚੜਾਓ।
ਰਾਧੇ ਰਾਧੇ ਕ੍ਰਿਸ਼ਨ, ਰਾਧੇ ਕ੍ਰਿਸ਼ਨ।
ਜੈਕਾਰਾ ਵੀਰ ਬਜਰੰਗੇ।
ਪ੍ਰਧਾਨ ਜੀ ਨਾਲ, ਸਾਡੇ ਭਾਈ ਸਾਹਿਬ ਨਾਲ ਕੁੱਟਮਾਰ ਕਰੀ ਹੈ ਬਹੁਤ ਜ਼ਿਆਦਾ ਇਹਨਾਂ ਨੇ, ਏਸੀ ਵਾਲਿਆਂ ਨੇ।
ਇਹ ਕਬਜ਼ੇ ਦੀ ਕੋਸ਼ਿਸ਼ ਪਹਿਲਾਂ ਤੋਂ ਸੀਗੀ ਕਿ ਹੁਣ?
ਹਾਂਜੀ ਹਾਂ, ਪਹਿਲਾਂ ਵੀ ਹੈ ਸੀ।
ਕੀ ਕਾਰਨ ਕੀ ਹੈ ਇਹ ਕਬਜ਼ਾ ਕਰਨ ਦਾ?
ਪਤਾ ਨਹੀਂ ਹੈ ਜੀ ਇਹਨਾਂ ਨੂੰ ਕਿਆ ਇਹਨਾਂ ਦੇ ਮਨ 'ਚ ਹੈ।
ਮੈਡਮ, ਜਿਨ੍ਹਾਂ ਨੇ ਭਾਂਡੇ ਸੁੱਟੇ ਆ ਜੀ ਉਹਨਾਂ
ਬਹੁਤ ਵਧੀਆ ਕਰਦੇ ਆ ਜੀ, ਬਹੁਤ ਵਧੀਆ ਕਰਦੇ ਆ ਜੀ। ਰੋਜ਼ ਪ੍ਰਭਾਤ ਫੇਰੀ ਨਿਕਲਦੀ ਹੈ ਸਾਡੀ ਸਵੇਰੇ, ਜਿਹੜੀ ਹੈਗੀ ਆ ਵੀ ਐਨਰਜੀ ਸਾਨੂੰ ਸਵੇਰੇ ਹੀ ਘੰਟਾ ਇੱਕ ਜਿਹੜਾ ਸਾਡਾ ਉੱਥੇ ਲੱਗਦਾ ਹੈਗਾ, ਘੰਟਾ ਪੌਣਾ ਘੰਟਾ ਵਧੀਆ ਐਨ ਨਿਕਲਦਾ ਸਾਡਾ। ਮੈਂ ਤਾਂ ਸਗੋਂ 4, 4:15 ਵਜੇ ਹੀ ਆ ਜਾਂਦੀ ਹਾਂ ਜੀ ਮੰਦਿਰ।
ਕੱਲ ਦਾ ਵਾਕਿਆ ਕਿਵੇਂ ਸੀਗਾ? ਤੁਸੀਂ ਸੀਗੇ ਉੱਥੇ, ਮੌਜੂਦ ਸੀ ਉਸ ਕੀ ਦੇਖਿਆ ਤੁਸੀਂ ਉੱਥੇ?
ਮੈਂ ਹਾਂਜੀ ਹਾਂ। ਉਹਨਾਂ ਨੇ ਜਦ ਆਏ ਆ ਉਹ ਜ਼ਬਰਦਸਤੀ ਉਹਨਾਂ ਨੇ ਆਏ ਹੀ ਸਾਰੇ ਮੰਡੀ ਵਾਲੇ ਨਰੇਸ਼।
ਉਹਨਾਂ ਦਾ ਨਾਂ ਦੱਸੋ ਮੈਡਮ ਜੀ।
ਹਾਂਜੀ ਹਾਂ।
ਨਾਂ ਕੀ ਹੈ ਉਹਨਾਂ ਦਾ?
ਤੇ ਇਹਨਾਂ ਨੇ ਸਾਰਿਆਂ ਨੇ ਵੀ ਮਤਲਬ ਆ ਕੇ, ਮੈਂ ਇੰਨਾ ਨਿਕਲਦੀ ਨਹੀਂ ਹੈ ਜੀ, ਮੈਂ ਤਾਂ ਮੰਦਿਰ ਤੱਕ ਮਤਲਬ ਰੱਖਦੀ ਹਾਂ, ਮੈਨੂੰ ਨਹੀਂ ਪਤਾ ਵੀ ਹੈ ਇਹ ਸਾਰੇ ਮੰਡੀ ਵਾਲੇ ਇਕੱਠੇ। ਤੇ ਇਹਨਾਂ ਨੇ ਆ ਕੇ ਜ਼ਬਰਦਸਤੀ ਭਾਂਡੇ ਅੰਦਰ ਰੱਖੇ ਆ ਤਾਂ ਇਹਨਾਂ ਨੇ ਕੁੱਟਮਾਰ ਕਰੀ ਆ। ਉਸ ਤੋਂ ਬਾਅਦ ਇਹਨਾਂ ਨੇ ਫਿਰ ਭਾਂਡੇ ਭਾਈ ਸਾਹਿਬ ਨੇ ਜਿਹੜੇ ਹੈਗੇ ਆ ਬਾਹਰ ਇਹਨਾਂ ਦੇ ਰੱਖੇ।
ਕੀ ਉੱਥੇ ਸ਼ਰਧਾਲੂਆਂ ਨੂੰ ਆਉਣ ਤੋਂ ਰੋਕਿਆ ਜਾਂਦਾ ਹੈ? ਕਿਉਂਕਿ ਉਹ ਕਹਿੰਦੇ ਨੇ ਕਿ ਕਿਸੇ ਨੂੰ ਵੜਨ ਨਹੀਂ ਦਿੱਤਾ ਜਾਂਦਾ, ਤਾਲਿਆਂ ਦੀ ਚਾਬੀ ਟੋਨੀ ਜੀ ਆਪਣੇ ਕੋਲ ਰੱਖਦੇ ਨੇ।
ਨਹੀਂ ਨਹੀਂ, ਇਹੋ ਜਿਹੀ ਗੱਲ ਨਹੀਂ ਹੈਗੀ। ਜਿਹੜਾ ਮਰਜ਼ੀ ਆਓ, ਤਾਂ ਧਾਰਮਿਕ ਸਥਾਨ ਹੈ, ਜਿਹੜਾ ਮਰਜ਼ੀ ਆ ਕੇ ਉੱਥੇ ਮੱਥਾ ਟੇਕ।
ਕੱਲ ਜਦੋਂ ਬੂਟ ਲੈ ਕੇ ਸਾਰੇ ਵੜੇ ਅੰਦਰ, ਕਿਵੇਂ ਵੇਖ ਰਹੇ ਹੋ?
ਕਾਫੀ ਜਣੇ ਸੀ ਜੀ ਜਿਹੜੇ ਬੁਰਾ ਲੱਗਿਆ ਸਾਨੂੰ।
ਲੈ ਕੇ ਵੜੇ ਨੇ ਰਾਧਾ ਰਾਣੀ ਦੇ ਮੰਦਰ ਦੇ ਵਿੱਚ।
ਸਾਰੇ ਉੱਥੇ ਸੈਂਟਰ 'ਚ ਆ ਗਏ ਇਹ।
ਬਹੁਤ ਗਲਤ ਗੱਲ ਹੈ।
ਠੀਕ ਹੈ।
ਹਾਂਜੀ।
ਪਰ ਮੈਡਮ, ਜਿਨ੍ਹਾਂ ਨੇ ਭਾਂਡੇ ਸੁੱਟੇ ਆ ਜੀ, ਉਹਨਾਂ ਦਾ ਨਾਂ ਦੱਸੋ ਜੀ।
ਟੋਨੀ ਭਾਈ ਸਾਹਿਬ ਹੈ ਜੀ ਸਾਡੇ ਪ੍ਰਧਾਨ ਜੀ, ਹਾਂ।
ਜਿਨ੍ਹਾਂ ਦੇ ਬਾਹਰ
ਉਹਨਾਂ ਦੇ ਉਹ ਸਾਰੇ ਹੀ ਆ ਜੀ ਮੰਡੀ ਵਾਲੇ ਇਹ।
ਨਾਂ ਤਾਂ ਦੱਸੋ ਉਹਨਾਂ ਦਾ, ਕਿਸ ਦਾ ਨਾਂ?
ਹੈਗੇ ਇਹ ਰਾਜੇਸ਼ ਹੈਗਾ, ਰਾਜੇਸ਼ ਮਿੱਤਲ ਹੈਗਾ, ਸੰਜੇ ਹੈਗਾ, ਇਹ ਬਿਜਲੀ ਵਾਲੇ ਨੇ ਇਹ। ਹਾਂਜੀ, ਇਹ ਸਾਰੇ।
ਮੇਰਾ ਨਾਮ ਨੀਲਮ ਹੈ।
ਉੱਚਾ ਬੋਲੋ ਜੀ।
ਨੀਲਮ ਜੀ, ਅੱਜ ਇੱਥੇ ਕੋਤਵਾਲੀ ਆਏ ਹੋ, ਕੀ ਕਰ ਰਹੇ ਹੋ?
ਇਹ ਇਹਨਾਂ ਦੇ ਨਾ ਮਤਲਬ ਕਿ ਕੱਲ ਦੇਖਿਆ ਸੀ, ਇਹਨਾਂ ਨੇ ਮਾਰਕੁੱਟ ਕੀਤੀ ਦੋਨੇ ਬਾਪ ਪੁੱਤਾਂ ਤੇ, ਇਹ ਸਾਰੀ ਮੰਡੀ ਮਗਰ ਪਈ ਹੋਈ ਸੀਗੀ। ਮੈਂ ਉੱਥੇ ਇੱਕਦਮ ਗਈ, ਲੜਾਈ ਦੀ ਆਵਾਜ਼ ਸੁਣੀ, ਮੈਂ ਗਈ ਉੱਥੇ ਤੇ ਦੇਖਿਆ ਤੇ ਇਹਨਾਂ ਦੇ ਦੋਨੇ ਬਾਪ ਪੁੱਤਾਂ ਦੇ ਤੇ ਲੱਗੇ ਹੋਏ ਸੀ, ਸਿਰਫ ਦੋਨੇ ਬਾਪ ਪੁੱਤ ਸੀ ਉਸ ਟਾਈਮ। ਇਹਨਾਂ ਨੇ ਹਮਲਾ ਕੀਤਾ ਹੋਇਆ ਸੀ, 50 ਬੰਦੇ, ਮੰਡੀ ਸਾਰੀ ਸੀ ਇਹਨਾਂ ਦੇ।
ਇਹ ਕਾਰਨ ਕੀ ਹੈ?
ਇਹ ਟੋਨੀ ਜੀ ਔਰ ਉਹਨਾਂ ਦੇ ਨਾਲ ਬੇਟਾ।
ਤੁਸੀਂ ਉੱਥੇ?
ਮੈਂ ਖੜੀ ਸੀ ਜੀ, ਹਾਂਜੀ।
ਤੁਸੀਂ ਸ਼ਰਧਾਲੂ ਉੱਥੇ ਮੰਦਰ ਆਉਂਦੇ ਹੋ?
ਮੰਦਰ ਆਉਂਦੇ ਆ, ਹਾਂਜੀ, ਡੇਲੀ ਮੰਦਰ।
ਕਿਵੇਂ ਵੇਖਦੇ ਹੋ ਜੀ ਉੱਥੇ ਕਹਿੰਦੇ ਕਮੇਟੀ ਦਾ ਰੌਲਾ ਜਾਂ ਕਿਸੇ ਤਰੀਕੇ ਦਾ?
ਬਸ ਇਹਨਾਂ ਦੇ ਕਮੇਟੀ ਦੇ ਰੌਲਾ ਪਿਆ ਸੀ, ਲੇਡੀਜ਼ ਵਾਸਤੇ ਗਲਤ ਬੋਲ ਰਹੀ ਸੀ ਇਹ, ਤੁਸੀਂ 150 ਲੇਡੀਜ਼ ਜਾਂ 300 ਲੇਡੀਜ਼ ਬੁਲਾਓ, ਤੁਸੀਂ ਜੋ ਮਰਜ਼ੀ ਕੁਝ ਕਰੋ, ਵੀ ਏਦਾਂ ਕਰਕੇ ਗਲਤ ਬੋਲ ਰਹੇ ਸੀ।
ਇਹ ਸ਼ਬਦ ਕੌਣ ਬੋਲ ਰਿਹਾ ਸੀ?
ਇਹ ਉਹਨਾਂ ਦੇ ਮੈਂਬਰ ਬੋਲ ਰਹੇ ਸੀ ਜੀ।
ਏਸੀ ਵਾਲੇ ਜਿਹੜੇ
ਤੁਸੀਂ ਕਿਵੇਂ ਵੇਖਦੇ ਹੋ ਜੀ, ਕਿਉਂਕਿ ਇਹ ਉਹ ਕਹਿੰਦੇ ਨੇ ਕਿ ਸਾਨੂੰ ਰੋਕਿਆ ਜਾਂਦਾ ਹੈ ਮੰਦਰ ਆਉਣ ਦੇ ਵਿੱਚ?
ਮੰਦਰ ਦੇ ਵਿੱਚ ਮਤਲਬ ਕਿ ਅਸੀਂ ਆਉਂਦੇ ਹਾਂ, ਡਰ ਲੱਗਦਾ ਵੀ ਹੁਣ ਇਹ ਗਲਤ ਗੱਲ ਬਹੁਤ ਬੋਲਦੇ ਆ ਲੇਡੀਜ਼ ਵਾਸਤੇ।
ਇਹ ਕੌਣ ਲੋਕ ਨੇ ਜੀ, ਕੌਣ ਨੇ ਜਿਹੜੇ ਬੋਲਦੇ?
ਏਸੀ ਮਾਰ ਜੋ ਵੀ ਆ ਮੰਡੀ ਵਾਲੇ।
ਨਹੀਂ, ਉਹਨਾਂ ਦਾ ਨਾਮ ਪਤਾ ਹੋਣਾ।
ਮੈਨੂੰ ਨਾਮ ਨਹੀਂ ਪਤਾ ਜੀ, ਮੈਂ ਬਸ ਮੰਡੀ ਦੇ ਪਿੱਛੇ ਬੈਕ ਤੇ।
ਤੁਸੀਂ ਸ਼ਰਧਾਲੂ ਹੋ, ਕਿਸ ਤਰੀਕੇ ਨਾਲ ਵੇਖਦੇ ਹੋ ਇਸ ਪੂਰੇ ਮਸਲੇ ਨੂੰ?
ਮੈਂ ਵਧੀਆ ਹੁੰਦਾ ਇੱਥੇ।
ਇਹ ਟੋਨੀ ਜਿਹੜੀ ਸੇਵਾ ਨਿਭਾ ਰਿਹਾ ਪੁਰਾਣੀ
ਸਾਡੇ ਅੰਕਲ ਇਨਸਾਨ ਹੈ ਜੀ।
ਬਹੁਤ ਪੁਰਾਣੀ ਹੈ ਜੀ। ਹਾਂਜੀ।
ਜਦੋਂ ਤੁਸੀਂ ਆ ਕੇ ਦੇਖਿਆ, ਹੋਇਆ ਕੀ ਸੀਗਾ ਉਸ ਸਮੇਂ ਮੌਕੇ ਤੇ?
ਉਸ ਟਾਈਮ ਮੇਰੀ ਲੜਾਈ ਹੋ ਰਹੀ ਸੀ, ਮੈਂ ਤੇ ਇੱਕਦਮ ਗਊ ਨੂੰ ਰੋਟੀ ਪਾਣ ਗਈ, ਦੇਖਿਆ ਤੇ ਆਵਾਜ਼ਾਂ ਆ ਰਹੀਆਂ, ਮੈਂ ਭੱਜੀ ਭੱਜੀ ਗਈ। ਮੈਂ ਕੁਛ ਨਹੀਂ ਕੀਤਾ, ਮੈਂ ਤਾਂ ਸਿਰਫ ਦੇਖਿਆ ਹੀ ਦੇਖਿਆ।
ਪਰ ਜਿਹੜੇ ਪਤੀਲੇ ਕੋਈ ਸਿੱਟ ਰਿਹਾ ਸੀਗਾ, ਉਹ ਕਿਉਂ ਸਿੱਟ ਰਹੇ ਸੀ, ਤੁਹਾਨੂੰ ਕੀ ਲੱਗਦਾ?
ਕਿਉਂਕਿ ਉਹ ਜ਼ਬਰਦਸਤੀ ਵੜ ਰਹੇ ਸੀ।
ਅੱਛਾ, ਜ਼ਬਰਦਸਤੀ ਉਹ ਕਬਜ਼ਾ ਕਰਨਾ ਚਾਹੁੰਦੇ ਮੰਦਰ ਤੇ?
ਹਾਂਜੀ।
11 ਸਾਲ ਹੋ ਗਏ, ਪ੍ਰਭਾਤ ਫੇਰੀ ਨਿਕਲਦੀ
ਕਹਿੰਦੇ ਵੀ ਮੰਦਰ 'ਚ ਬੜੇ ਲੰਬੇ ਸਮੇਂ ਤੋਂ ਲੰਗਰ ਨਹੀਂ ਬਣ ਰਿਹਾ, ਪਰ ਅਸੀਂ ਲੰਗਰ ਦੀ ਸੇਵਾ ਕਰਨਾ ਚਾਹੁੰਦੇ ਹਾਂ।
ਇੱਕ ਇੱਕ ਕਰਕੇ ਬੋਲੋ।
ਨਹੀਂ, ਲੰਗਰ ਦੀ ਸੇਵਾ ਤਾਂ ਚੱਲ ਰਹੀ ਸੀ ਬਹੁਤ ਜ਼ਿਆਦਾ ਦੇਰ ਤੋਂ। ਫਿਰ ਹੁਣ ਇਹ ਲੋਕ ਪਤਾ ਕੀ, ਲੰਗਰ ਦੀ ਤੈਨੂੰ ਦਿੱਤਾ, ਮੈਨੂੰ ਦਿੱਤਾ, ਮੈਨੂੰ ਨਹੀਂ ਦਿੱਤਾ, ਉਹਨੂੰ ਦਿੱਤਾ, ਅਮੀਰ ਨੂੰ ਤਾਂ ਗਰੀਬ ਨੂੰ ਤਾਂ, ਇਸ ਕਰਕੇ ਲੰਗਰ ਬੰਦ ਕੀਤਾ ਗਿਆ।
ਤੁਹਾਨੂੰ ਲੱਗਦਾ ਕਿੰਨੀ ਦੇਰ ਤੋਂ ਇਹ ਸੇਵਾ ਨਿਭਾ ਰਹੇ ਨੇ ਜੀ ਐਜ਼ ਪ੍ਰਧਾਨ ਦੇ ਤੌਰ ਤੇ?
ਇਹਨਾਂ ਨੂੰ 2008 ਤੋਂ ਸ਼ੁਰੂ ਹੋਏ ਪਏ।
ਠੀਕ।
ਠੀਕ ਹੈ, ਹੋਰ ਲੇਡੀ?
ਤੁਸੀਂ ਆ ਜਾਓ।
ਆ ਜਾਓ ਜੀ।
ਬੋਲ ਦਿਓ, ਆ ਕੁੜੀ ਨੂੰ ਬੁਲਾ ਲਓ।
ਆ ਜਾਓ, ਆ ਜਾਓ, ਤੁਸੀਂ ਆ ਜਾਓ, ਜੋ ਵੀ ਬੋਲਣਗੇ। ਅੱਗੇ ਹੋ ਜਾਓ।
ਅੱਗੇ ਆ ਜਾਓ ਥੋੜ੍ਹਾ ਜਿਹਾ।
ਹੋਰ ਅੱਗੇ ਹੋ ਜਾਓ।
ਅੱਗੇ ਆ ਜਾਓ ਜੀ, ਅੱਗੇ ਆ ਜਾਓ।
ਤੁਸੀਂ ਆ
ਹਾਂਜੀ, ਬੋਲੋ।
ਇੱਕ ਮਿੰਟ।
ਪੁੱਛਾਂਗੇ ਤਾਂ ਦੱਸਿਓ ਹੈ ਜੀ।
ਰੁਕ ਜਾਓ।
ਚੰਨੀ ਭਾਜੀ, ਇਹਨੂੰ ਇਹ ਇੱਥੇ ਰੱਖੋ, ਲਿਓ ਲਿਓ, ਇੱਥੇ ਲਿਓ, ਇੱਥੇ ਲਿਓ, ਇਹ ਇੱਥੇ ਰੱਖੋ, ਇਹ ਇੱਥੇ ਬਸ। ਸਾਰੀ ਆਈਡੀਆ
ਕੀ ਨਾਮ ਹੈ ਤੁਹਾਡਾ?
ਮੇਰਾ ਭਾਨੂ ਸ਼ਰਮਾ ਹੈ ਜੀ।
ਬਾਨੂ ਜੀ, ਕਿਵੇਂ ਵੇਖ ਰਹੇ ਹੋ ਜੀ ਇਸ ਪੂਰੇ ਮਸਲੇ ਨੂੰ?
ਅਸੀਂ ਇਸ ਮਸਲੇ ਨੂੰ ਜੀ, ਇਹ ਬਹੁਤ ਪੁੱਠਾ ਸਿੱਧਾ ਬੋਲਦੇ ਆ ਜੀ। ਸਾਡੇ ਅੰਕਲ ਬਹੁਤ ਅੱਛੇ ਇਨਸਾਨ ਹੈ।
ਕੌਣ ਪੁੱਠਾ ਬੋਲਦਾ, ਕੌਣ ਅੱਛਾ ਇਨਸਾਨ?
ਏਸੀ ਵਾਲੇ ਹੈ ਨਾ ਜੀ ਜਿਹੜੇ ਮੰਡੀ 'ਚ ਔਰ ਬਿਜਲੀ ਵਾਲੇ, ਇਹ ਬਹੁਤ ਪੁੱਠਾ ਬੋਲਦੇ ਨੇ ਜੀ। ਕਦੇ ਮਤਲਬ ਅਸੀਂ ਐਵੇਂ ਨਹੀਂ ਜਾ ਸਕਦੇ ਹੈਗੇ ਮੰਦਿਰ ਕੀ ਵੀ ਇਹ ਨਾ ਇਹ ਰਾਤ ਵੀ ਮੈਨੂੰ ਦੇਖ ਕੇ ਕਹਿੰਦੇ ਇਹੀ ਹੈ, ਇਹੀ ਹੈ। ਐਵੇਂ ਨਹੀਂ ਨਾ ਹੁੰਦਾ ਹੈਗਾ ਵੀ ਕਿਸੇ ਨੂੰ ਆਪਾਂ ਗਲਤ ਬੋਲੀਏ।
ਤੇ ਅੱਛੇ ਇਨਸਾਨ ਕੌਣ ਹੈ?
ਸਾਡੇ ਟੋਨੀ ਅੰਕਲ ਜੀ।
ਅੱਛਾ, ਟੋਨੀ, ਜਿਹੜੇ ਭਾਂਡੇ ਸਿੱਟ ਰਹੇ ਸੀ ਉਹ?
ਹਾਂਜੀ, ਬਿਲਕੁਲ, ਸਾਡਾ ਪੂਰਾ ਪਰਿਵਾਰ ਹੈ, 150 200 ਬੰਦਾ ਰੋਜ਼ ਪ੍ਰਭਾਤ ਫੇਰੀ ਤੇ ਆਉਂਦਾ ਸਾਡਾ।
ਤੇ ਇਹ ਜਿਹੜੇ ਭਾਂਡਿਆਂ ਵਾਲਾ ਵਾਕਿਆ ਹੋਇਆ, ਇਹ ਕਿਉਂ ਹੋਇਆ ਫਿਰ ਉੱਥੇ?
ਇਹ ਜ਼ਬਰਦਸਤੀ ਕਰਦੇ ਆ ਜੀ।
ਕੌਣ ਕਰਦਾ ਜੀ?
ਇਹਨਾਂ ਨੂੰ ਬਹੁਤ ਸਾਲ ਹੋ ਗਏ ਇਹ ਮੰਦਿਰ ਨਹੀਂ ਆ ਕੇ ਵੜੇ। 2008 ਚ ਅੰਕਲ ਨੇ ਮੰਦਿਰ ਬਣਵਾਇਆ ਔਰ ਉਸ ਤੋਂ ਬਾਅਦ ਸੇਵਾ ਨਿਭਾ ਰਹੇ ਨੇ ਪੂਰੀ।
ਇਹਨਾਂ ਨੇ ਆ ਕੇ
ਇਹਨਾਂ ਨੇ ਕੱਲ ਆ ਕੇ ਕੁੱਟਮਾਰ ਕੀਤੀ ਜੀ ਪੂਰੀ।
ਕਿੰਨੇ ਸਮੇਂ ਤੋਂ ਤੁਸੀਂ ਮੰਦਿਰ 'ਚ ਆ ਜਾ ਰਹੇ ਹੋ ਤੇ ਕਦੋਂ ਦੀ ਇਹ ਗੱਲ ਮਤਲਬ?
ਅਸੀਂ ਜਦੋਂ ਤੋਂ ਮੰਦਿਰ ਬਣਿਆ, ਅਸੀਂ ਪਹਿਲਾਂ ਵੀ ਆਉਂਦੇ ਸੀਗੇ, ਅਸੀਂ ਜਦੋਂ ਦਾ ਹੁਣ ਬਣਿਆ ਜੀ, ਅਸੀਂ ਹੁਣ ਵੀ ਆਉਂਦੇ ਆ।
ਪਹਿਲਾਂ ਵੀ ਇਹਨਾਂ ਵੱਲੋਂ ਕੋਈ ਇਸ ਤਰ੍ਹਾਂ ਦੀ ਗੱਲਬਾਤ ਕਹੀ ਹੋ ਤੁਸੀਂ?
ਹਾਂਜੀ, ਬਹੁਤ ਸਾਲ ਹੋ ਗਏ ਜੀ। ਅਸੀਂ ਉਦੋਂ ਵੀ ਇਹਨਾਂ ਦੀ ਸ਼ਾਪ ਤੇ ਗਏ ਸੀਗੇ। ਇਹਨਾਂ ਨੇ ਕੱਲ ਵੀ ਬਹੁਤ ਪੁੱਠਾ ਸਿੱਧਾ ਬੋਲਿਆ ਮੈਨੂੰ।
ਠੀਕ ਹੈ।
ਲੇਡੀਜ਼ ਵਾਸਤੇ ਬਹੁਤ ਮਤਲਬ ਬੁਰਾ ਭਲਾ ਬੋਲਦੇ ਨੇ ਜੀ।
ਹੋਰ ਬਾਈਟ ਕਰੋ, ਹੋਰ ਕਰੋ। ਇੱਕ ਨਾ ਜੀ, ਜਿੰਨੇ ਵੀ ਬਾਈਟ ਦੇਣੀ ਹੈ ਪਲੀਜ਼ ਨਾਮ ਬੋਲੋ।
ਹਾਂਜੀ, ਕੀ ਮਸਲਾ?
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਬੀਨਾ ਹੈ।
ਹਾਂਜੀ।
ਹਾਂਜੀ, ਮੈਂ ਬਹੁਤ ਟਾਈਮ ਤੋਂ ਆ ਰਹੀ ਹਾਂ। 8 ਇਅਰਸ ਹੋ ਗਏ ਸਾਨੂੰ ਮੰਦਿਰ ਜਾਂਦਿਆਂ ਨੂੰ। ਸਾਨੂੰ ਅੰਕਲ ਜੀ 'ਚ ਕੋਈ ਵੀ ਕਿਸੇ ਵੀ ਤਰੀਕੇ ਦੀ ਕੋਈ ਖਰਾਬੀ ਨਹੀਂ ਲੱਗੀ, ਬਹੁਤ ਸਹੀ ਚੱਲ ਰਿਹਾ, ਨਿਸ਼ਕਾਮ ਸੇਵਾ ਹੋ ਰਹੀ ਹੈ ਸਾਡੇ। ਔਰ ਅੰਕਲ ਜੀ ਨੇ 8 ਸਾਲਾਂ 'ਚ, 10 ਸਾਲਾਂ 'ਚ ਅਸੀਂ ਦੇਖਦੇ ਆ ਰਹੇ ਹਾਂ, ਕੋਈ ਕਿਸੇ ਤੋਂ ਕਦੇ ਪੈਸਾ ਨਹੀਂ ਮੰਗਿਆ। ਮੰਦਿਰ 'ਚ ਬਹੁਤ ਨਿਸ਼ਕਾਮ ਸੇਵਾ। ਔਰ ਤੁਸੀਂ ਦੇਖੋ ਕਿ ਸਵੇਰ ਜਦੋਂ ਫੇਰੀ ਜਾਂਦੀ ਹੈ, ਬਹੁਤ ਆਨੰਦ ਮਾਣਦੇ ਹਾਂ ਅਸੀਂ ਸਾਰੇ ਲੋਕ ਕਿ ਕਿਸੇ ਤਰੀਕੇ ਦੀ ਕੋਈ ਡਿਸਟਰਬੈਂਸ ਨਹੀਂ ਹੈ, ਕੁਝ ਨਹੀਂ ਹੈ।
ਮਤਲਬ ਜੋ ਇਹ ਆਰੋਪ ਲੱਗ ਰਹੇ ਹੈ, ਬਿਲਕੁਲ ਗਲਤ ਹੈ। ਦੇਖੋ, ਇਸ ਨੂੰ ਸਹੀ ਕੀਤਾ ਜਾਵੇ।
ਕੱਲ ਜੋ ਸੀਨ ਹੋਇਆ ਸਾਰਾ, ਉਸ ਨੂੰ ਤੁਸੀਂ ਕਿਸ ਤਰੀਕੇ ਨਾਲ ਵੇਖਦੇ ਹੋ ਔਰ ਤੁਸੀਂ ਸ਼ਰਧਾਲੂ ਹੋਣ ਦੇ ਨਾਤੇ ਉਹਦੀ ਹਕੀਕਤ ਕੀ ਹੈ?
ਦੇਖੋ ਸਰ, ਮੈਂ ਤਾਂ ਇਹੀ ਕਹੂੰਗੀ ਕਿ ਜ਼ਬਰਦਸਤੀ ਕਰਨਾ ਬਹੁਤ ਗਲਤ ਹੈ। ਅੰਕਲ ਜੀ ਨਾਲ ਤਰੀਕੇ ਨਾਲ ਆ ਕੇ ਉਹ ਲੋਕ ਕਹਿੰਦੇ ਕਿ ਹਾਂ ਭਾਈ ਸਾਹਿਬ, ਅਸੀਂ ਇੱਥੇ ਸਿਸਟਮ ਰੱਖਣਾ ਚਾਹੁੰਦੇ ਹਾਂ, ਸ਼ਾਇਦ ਉਹ ਐਗਰੀ ਕਰਦੇ, ਠੀਕ ਹੈ, ਲੇਕਿਨ ਇਹ ਜ਼ਬਰਦਸਤੀ ਕਰਨਾ ਜਾਂ ਮਾਰਕੁੱਟ ਕਰਨਾ, ਇਹ ਸਹੀ ਨਹੀਂ ਹੈ।
ਕੌਣ ਹੈ
ਦੂਜੀ ਧਿਰ ਦਾ ਕਹਿਣਾ ਹੈ ਕਿ ਕਿਤੇ ਨਾ ਕਿਤੇ ਇਹ ਕਬਜ਼ਾ ਕਰਕੇ ਬੈਠੇ ਹੋਏ ਨੇ, ਇਹ ਹਟਦੇ
ਨਹੀਂ, ਬਿਲਕੁਲ ਵੀ ਨਹੀਂ ਹੈ ਐਸਾ। ਦੇਖੋ, ਮੰਦਿਰ ਦੇ ਵਿੱਚ ਇੱਕ ਸੇਵਾ ਹੋ ਰਹੀ ਹੈ, ਨਿਸ਼ਕਾਮ ਸੇਵਾ ਹੋ ਰਹੀ ਹੈ ਔਰ ਬਹੁਤ ਅੱਛੇ ਤਰੀਕੇ ਨਾਲ ਹੋ ਰਹੀ ਹੈ। ਸਾਰੇ ਅਸੀਂ ਅੰਕਲ ਜੀ ਦੇ ਨਾਲ ਸਹਿਮਤ ਹਾਂ ਕਿ ਅੰਕਲ ਜੀ ਬਹੁਤ ਵਧੀਆ ਤਰੀਕੇ ਨਾਲ ਕਰ ਰਹੇ ਹੈ, ਕੋਈ ਜ਼ਬਰਦਸਤੀ ਨਹੀਂ, ਕੁਝ ਨਹੀਂ ਹੈ। ਔਰ ਜਿਹੜੇ ਆਸ-ਪਾਸ ਦੇ ਹੈ, ਉਹਨਾਂ ਨੂੰ ਕਦੇ ਅਸੀਂ ਮੰਦਿਰ ਜਾਂਦੇ ਵੀ ਨਹੀਂ ਦੇਖਿਆ।
ਕੀ ਤੁਸੀਂ ਚਾਹੁੰਦੇ ਹੋ ਕਿ ਟੋਨੀ ਜੀ ਇਹ ਸੇਵਾ ਲਗਾਤਾਰ ਸੰਭਾਲਦੇ ਰਹਿਣ?
ਬਿਲਕੁਲ, ਬਿਲਕੁਲ ਸਰ, ਬਿਲਕੁਲ, ਬਿਲਕੁਲ ਸਰ। ਔਰ ਸਾਡੇ ਵਾਸਤੇ ਸਰ ਇਹ ਬਹੁਤ ਜ਼ਰੂਰੀ ਹੈ, ਕਿਉਂਕਿ ਦੇਖੋ, ਸਾਡੀ ਜਿਹੜੀ ਸ਼ੁਰੂਆਤ ਹੈ ਉਹ ਸਵੇਰ ਫੇਰੀ ਤੋਂ ਹੀ ਹੁੰਦੀ ਹੈ ਔਰ ਫੇਰੀ ਤੋਂ ਹੀ ਅਸੀਂ ਆਪਣਾ ਸਿਸਟਮ ਸਟਾਰਟ ਕਰਦੇ ਹਾਂ। ਸਾਨੂੰ ਤਾਂ ਐਂ ਲੱਗਦਾ ਹੈ ਕਿ ਅਗਰ ਫੇਰੀ ਨਹੀਂ ਹੋ ਰਹੀ ਤਾਂ ਸਾਡੀ ਡੋਜ਼ ਨਹੀਂ ਸਾਨੂੰ ਪੂਰੀ ਹੋਈ, ਕਿਉਂਕਿ ਹਰੀ ਨਾਮ ਗੁਣਗਾਨ ਹੁੰਦਾ ਹੈ, ਹੋਰ ਉਸ ਤੋਂ ਇਲਾਵਾ ਕੁਝ ਨਹੀਂ ਹੁੰਦਾ। ਕੋਈ ਐਸਾ ਨਹੀਂ ਹੈ, ਕੋਈ ਗਲਤ ਹੈ ਸਾਰੇ ਆਰੋਪ। ਸਰ।
ਜਿਹੜੇ ਬੰਦੇ ਅੰਦਰ ਜੁੱਤੇ ਲੈ ਕੇ ਗਏ ਆ, ਉਹ ਕੌਣ ਨੇ?
ਸਰ, ਮੈਂ ਇਸ ਚੀਜ਼ ਬਾਰੇ ਤਾਂ ਕਲੀਅਰ ਨਹੀਂ ਆ।
ਵੀਡੀਓ ਦੇ ਵਿੱਚ ਕੁਝ ਬੰਦੇ ਆ ਜਿਹੜੇ ਭੱਜ ਕੇ ਅੰਦਰ ਵੜੇ ਆ, ਉਹਨਾਂ ਨੇ ਜੁੱਤੇ ਪਾਏ।
ਉਹਨਾਂ ਨੇ ਜ਼ਬਰਦਸਤੀ ਕੀਤੀ ਹੈ। ਅਸੀਂ ਦੇਖੋ ਸਰ, ਉਹਨਾਂ ਨੇ
ਦੇਖਿਆ ਜੀ, ਇਹਨੇ ਕੁੜੀ ਨੇ ਦੇਖਿਆ।
ਇੱਕ ਮਿੰਟ ਜੀ।
ਉਹਨਾਂ ਨੇ ਜ਼ਬਰਦਸਤੀ ਜੋ ਵੀ ਕੀਤੀ, ਇਹ ਅੰਕਲ ਜੀ ਦੇ ਨਾਲ ਹਮਲਾ ਅੰਕਲ ਜੀ ਤੇ ਕੀਤਾ, ਇਹ ਬਿਲਕੁਲ ਗਲਤ ਕੀਤਾ।
ਤੇ ਉਹਨਾਂ ਦੇ ਕਾਰਵਾਈ ਦੀ ਮੰਗ ਕਰਦੇ ਹੋ, ਕਿਉਂਕਿ ਜੁੱਤੇ ਲੈ ਕੇ ਮੰਦਿਰ ਦੇ ਅੰਦਰ ਵੜੇ ਆ, ਗਾਲਾਂ ਕੱਢ ਰਹੇ ਆ।
ਦੇਖੋ, ਆਪਣਾ ਧਰਮ ਕੀ ਕਹਿੰਦਾ, ਆਪਣਾ ਧਰਮ ਕੀ ਕਹਿੰਦਾ ਆਪਾਂ ਨੂੰ? ਚਾਹੇ ਆਪਾਂ ਹਿੰਦੂ ਆ, ਚਾਹੇ ਮੁਸਲਿਮ ਆ, ਚਾਹੇ ਆਪਾਂ ਕੁਝ ਵੀ ਆ, ਲੇਕਿਨ ਆਪਣਾ ਧਰਮ ਦਾ ਇਹੀ ਕਹਿੰਦਾ, ਧਾਰਮਿਕ ਸਥਾਨ ਕੀ ਚੱਪਲ ਬਾਹਰ ਉਤਾਰ ਕੇ ਜਾਓ। ਤੁਸੀਂ ਜ਼ਬਰਦਸਤੀ ਕਰ ਰਹੇ ਹੋ, ਇਹ ਸਹੀ ਨਹੀਂ ਹੈ।
ਠੀਕ ਹੈ ਜੀ।
ਦੇਖੋ ਨਵੇਂ
ਬਾਂਸਲ ਸਾਹਿਬ, ਇੱਕ ਨਾ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਤੁਸੀਂ ਭਾਂਡੇ ਚੱਕ ਕੇ ਮੰਦਰ ਤੋਂ ਬਾਹਰ ਰੱਖ ਰਹੇ ਹੋ। ਇਹ ਕੀ ਕਾਰਨ ਰਿਹਾ ਤੇ ਕੀ ਲੜਾਈ ਹੈ ਉਹ?
ਸਰ, ਇਸ ਤਰ੍ਹਾਂ ਵੀ ਮੈਂ ਪਿਛਲੇ 50 ਸਾਲ ਤੋਂ ਇਸੀ ਦੁਕਾਨ ਤੇ ਬੈਠਾ ਹੈਗਾ। ਮੰਦਰ ਦੇ ਦੋ ਦੁਕਾਨਾਂ ਛੱਡ ਕੇ ਮੇਰੀ ਦੁਕਾਨ ਆ। 2008 ਦੇ ਵਿੱਚ ਜਿਹੜਾ ਪੁਰਾਣਾ ਪ੍ਰਧਾਨ ਮੰਦਰ ਨੂੰ ਚਲਾ ਰਿਹਾ ਸੀਗਾ, ਉਹ ਪਰਮਾਤਮਾ ਨੂੰ ਪਿਆਰਾ ਹੋ ਗਿਆ ਸੀਗਾ। ਉਸ ਤੋਂ ਬਾਅਦ ਇਹ ਮੰਦਰ ਦੇ ਪ੍ਰਧਾਨ ਰਜਿਸਟਰ ਮੈਨੂੰ ਬਣਾਇਆ ਗਿਆ ਥਾ। ਉਸ ਤੋਂ ਬਾਅਦ ਕਾਫੀ ਬੰਦੇ ਉਹਦੇ ਵਿੱਚੋਂ ਵੀ ਜਿਨ੍ਹਾਂ ਨੇ ਬਣਾਇਆ ਥਾ, ਉਹ ਪਰਮਾਤਮਾ ਨੂੰ ਪਿਆਰੇ ਹੋ ਗਏ, ਕੋਈ ਛੱਡ ਕੇ ਪਟਿਆਲਾ ਬਾਹਰ ਚਲੇ ਗਏ। ਮੈਂ 2008 ਤੋਂ ਹੀ ਮੰਦਰ ਦੀ ਸੇਵਾ ਕਰਦਾ ਆ ਰਿਹਾ ਹੈਗਾ। ਇਹ ਜਿਹੜੇ ਚਾਰ ਬੰਦਿਆਂ ਨੇ ਮੇਰੇ ਨਾਲ ਕੱਲ੍ਹ ਵਾਰਦਾਤ ਕੀਤੀ ਹੈ, ਇਹੀ ਚਾਰ ਬੰਦਿਆਂ ਨੇ ਪਹਿਲਾਂ ਮੈਂ ਮੰਦਰ ਦੇ ਪੈਸੇ ਚੰਦਾ ਇਕੱਠਾ ਕਰਨ ਗਿਆ ਤਾ ਇੱਕ ਦਫਾ ਇਹਨਾਂ ਕੋਲੇ, ਤੇ ਇਹਨਾਂ ਨੇ ਕਹਿ ਤਾ ਵੀ ਸਾਡੇ ਪਿਤਾ ਜੀ ਕਹਿੰਦੇ ਨੇ ਵੀ ਮੰਦਰ ਗੁਰਦੁਆਰੇ ਨੂੰ ਕਿਉਂ ਦਾਨ ਦੇਣਾ, ਸੜਕਾਂ ਬਣਾ ਲਓ। ਇਹਨਾਂ ਨੇ ਅਸੀਂ ਇਸਤਰੀ ਆ ਗਏ ਜੀ। ਉਸ ਤੋਂ ਬਾਅਦ ਆਪਾਂ ਕਿਸੇ ਸੇਵਾ ਇਕੱਠੀ ਕਰਨੀ ਗਏ ਜੀ। ਮੰਦਰ ਦਾ ਘਰ ਜਿਵੇਂ ਜਿਵੇਂ ਕੋਈ ਦੇ ਗਿਆ ਠੀਕ ਆ, ਮੰਗਣ ਗਏ ਨਹੀਂ, ਜੋ ਕੋਈ ਦੇ ਗਿਆ ਠੀਕ ਆ, ਤਾਂ ਮੰਦਰ ਭਗਵਾਨ ਦਾ ਘਰ ਬਣਾਇਆ 2012 ਚ। 2012 ਦੇ ਵਿੱਚ ਲਿਆ ਕੇ ਮੂਰਤੀਆਂ ਸਥਾਪਨਾ ਕਰਾਈਆਂ, ਲੋਕਾਂ ਨੇ ਮੂਰਤੀਆਂ ਦਿੱਤੀਆਂ, ਜਿਸ ਤਰ੍ਹਾਂ ਵੀ ਦਿੱਤੀਆਂ, ਉਹਨਾਂ ਨੂੰ ਲਿਆ ਕੇ ਮੰਦਰ ਦੇ ਵਿੱਚ ਸਥਾਪਨਾ ਕਰਾਈ। 2012 ਤੋਂ ਮੰਦਰ ਨੂੰ ਸੇਵਾ ਕਰਦਾ ਆ ਰਿਹਾ, ਕਦੇ ਕਿਸੇ ਦੁਆਰ ਤੇ ਪੈਸਾ ਲੈਣ ਨਹੀਂ ਗਿਆ।
ਮੰਦਰ ਸ਼ਿਵ ਮੰਦਰ, ਮੰਦਰ ਨਾਮ ਆ। ਇਹ ਮੰਦਰ ਪੁਰਾਣਾ ਪ੍ਰਾਚੀਨ ਮੰਦਰ ਆ। ਇਸੀ ਦੀ ਸੇਵਾ ਦੇ ਵਿੱਚ ਇਹਨੂੰ ਰੈਨੋਵੇਟ ਕਰਕੇ ਇਹਦੀ ਸੇਵਾ ਕਰਦਾ ਆ ਰਿਹਾ।
ਕੱਲ ਕੀ ਹੋਇਆ ਜੀ?
ਕੱਲ ਜਿਹੜਾ ਹੋਇਆ ਹੈਗਾ, ਇਹਨਾਂ ਨੇ ਪਿੱਛੇ 2 ਕੁ ਮਹੀਨੇ ਤੋਂ ਇੱਕ ਲੰਗਰ ਕਮੇਟੀ ਇਹਨਾਂ ਨੇ ਆਪਣੀ ਅਲੱਗ ਬਣਾਈ ਆ ਮੰਦਰ ਤੋਂ, ਮੈਨੂੰ ਬਿਨਾਂ ਪੁੱਛੇ, ਜਿਹਦੇ ਕਾਰਨ ਇਹ ਲੋਕ ਬਾਹਰ ਲੰਗਰ ਲਾਉਂਦੇ ਸੀਗੇ, ਲਾ ਕੇ ਚਲੇ ਜਾਂਦੇ ਸੀ। ਇਹਨਾਂ ਨੇ ਮੈਨੂੰ ਪੁੱਛਿਆ ਨਹੀਂ। ਇਹਨਾਂ ਨੇ ਸਾਡੇ ਮੰਦਰ ਦੇ ਬੋਰਡਾਂ ਵਿੱਚ ਦੋ ਬੋਰਡ ਫਸਾਤੇ, ਇੱਕ ਲੰਗਰ ਕਮੇਟੀ ਦਾ ਬੋਰਡ ਬਾਹਰ ਲਾਤਾ, ਇੱਕ ਉਹਦੇ ਮੰਦਰ ਦੇ ਨਾਲ ਲਾਤਾ, ਆਪਣੇ ਧੱਕੇ ਨਾਲ, ਮੈਨੂੰ ਬਿਨਾਂ ਪੁੱਛੇ। ਮੈਂ ਇਹਨਾਂ ਨੂੰ ਸੁਨੇਹਾ ਭੇਜ ਕੇ ਗੱਲ ਕੀਤੀ, ਮੈਂ ਤੇ ਮੈਨੂੰ ਪੁੱਛ ਕੇ ਤਾਂ ਲਾ ਲਓ ਕਮ ਸੇ ਕਮ, ਮੈਂ ਤੁਹਾਨੂੰ ਜਵਾਬ ਦੇਵਾਂ ਤਾਂ ਕਹੋ। ਇਹਨਾਂ ਨੇ ਮੈਨੂੰ ਪੁੱਛਿਆ ਨਹੀਂ ਜੀ। ਕੱਲ ਇਹ ਦੋ ਪਤੀਲੇ ਲਿਆ ਕੇ ਧੱਕੇ ਨਾਲ ਮੰਦਰ ਦੇ ਅੰਦਰ ਰੱਖ ਰਹੇ ਸੀਗੇ, ਜਿਸ ਨੂੰ ਮੈंने ਰੋਕਿਆ। ਰੋਕਣ ਤੋਂ ਬਾਅਦ ਇਹਨਾਂ ਨੇ ਕੀ ਕੀਤਾ ਹੈਗਾ, ਮੇਰੇ ਨਾਲ ਧੱਕਾ ਮੁੱਕੀ ਕੀਤੀ, ਮੈਨੂੰ ਮੁੱਕੇ ਮਾਰੇ। ਇਹ ਸਾਰਾ ਪਰਿਵਾਰ, ਮਿੱਤਲ ਪਰਿਵਾਰ ਨੇ ਮੇਰੇ ਨਾਲ ਬਹੁਤ ਬਦਸਲੂਕੀ ਕੀਤੀ ਆ, ਉਹ ਸਾਰੇ ਲੋਕਾਂ ਨੂੰ ਪਤਾ ਹੈਗਾ।
ਕਿਹੜੇ ਲੋਕ ਨੇ ਇਹ ਜਿਹੜੇ ਇਸ ਜਗ੍ਹਾ?
ਇਹ ਚਾਰ ਲੋਕ ਨੇ ਜੀ ਜਿਹੜੇ ਮੈਨੂੰ ਤੰਗ ਕਰ ਰਹੇ। ਤਾਂ ਸਾਹਮਣੇ ਮਿੱਤਲ ਏਸੀ ਵਾਲੇ ਨੇ ਜੀ, ਜਿਹੜੇ ਕਿ ਮੰਡੀ ਵਿੱਚ ਨੇ। ਇਹ ਜਿਹੜੇ ਕਿ ਪਿੱਛੇ ਤੋਂ 20 25 25 ਸਾਲਾਂ ਤੋਂ ਮੰਡੀ ਵਿੱਚ ਆਏ ਨੇ। ਉਦੋਂ ਪਹਿਲਾਂ ਇਹਨਾਂ ਦਾ ਬਜ਼ੁਰਗ ਉਹ ਦੁਕਾਨ ਦੇ ਉੱਤੇ ਪਹਿਲਾਂ ਕੰਮ ਕਰਦਾ ਤੇ ਇਹ ਗਲੀ 'ਚ ਹੁੰਦੇ ਸੀ, ਤੇਲੀਆਂ ਦੀ ਗਲੀ 'ਚ। ਇੱਕ ਮੰਗਲਮਲ ਪਰਸਰਾਮ, ਇੱਕ ਮੰਗੂਮਲ ਹੰਸਰਾਜ ਵਾਲੇ ਮੁੰਡੇ, ਇੱਕ ਤਿਲਕਰਾਮ ਪੂਰਨ ਚੰਦ ਵਾਲੇ ਮੁੰਡੇ। ਇਹ ਚਾਰ ਬੰਦੇ ਨੇ ਜਿਹੜੇ ਕਿ ਮੈਨੂੰ ਲੱਗੇ ਰਹੇ ਨੇ। ਇਹ ਪਿਛਲੇ ਡੇਢ ਦੋ ਮਹੀਨੇ ਤੋਂ ਮੈਨੂੰ ਪਰੇਸ਼ਾਨ ਕਰ ਰਹੇ ਨੇ।
ਤੁਹਾਨੂੰ ਭਾਂਡੇ ਰੱਖਣ ਤੇ ਇਤਰਾਜ਼ ਕੀ?
ਭਾਂਡੇ ਰੱਖਣ ਤੇ ਮੈਨੂੰ ਇਤਰਾਜ਼ ਆਇਆ ਵੀ ਤੁਸੀਂ ਮੈਨੂੰ ਪੁੱਛ ਕੇ ਭਾਂਡੇ ਰੱਖੋ। ਇਹ ਦੋ ਭਾਂਡੇ ਜਿਹੜੇ ਤੁਸੀਂ ਲੈ ਕੇ ਆਏ ਹੈਗੇ ਆ, ਬਿਨਾਂ ਪੁੱਛੇ ਮੰਦਰ ਉੱਤੇ ਕਬਜ਼ਾ ਕਰ ਰਹੇ ਹੋ। ਇਹ ਲੰਗਰ ਕਮੇਟੀ ਬਾਹਰਲੀ ਆ, ਜਦ ਕਿ ਮੰਦਰ ਨਾਲ ਲੰਗਰ ਕਮੇਟੀ ਦਾ ਕੋਈ ਸੰਬੰਧ ਨਹੀਂ। ਇਹ ਲੰਗਰ ਕਮੇਟੀ ਬਾਹਰਲੇ ਹੋਣ ਕਰਕੇ ਮੇਰੇ ਧੱਕੇ ਨਾਲ ਅੰਦਰ ਕਮਰੇ ਰੱਖ ਰਹੇ ਸੀ। ਮੈਂ ਇਹਨਾਂ ਨੂੰ ਕਿਹਾ ਵੀ ਮੈਂ ਰੱਖਣ ਨਹੀਂ ਦਾਂਗਾ।
ਕੋਈ ਇਹਨਾਂ ਨੇ ਵੱਲੋਂ ਮੰਗ ਕੀਤੀ ਜਾ ਰਹੀ ਕਿ ਕਮੇਟੀ ਨਵੀਂ ਬਣੀ ਜਾਏ?
ਇਹਨਾਂ ਨੇ ਮੈਨੂੰ ਕੋਈ ਐਸੀ ਗੱਲ ਨਹੀਂ ਕੀਤੀ। ਕੱਲ ਮੇਰੇ ਨਾਲ ਬਹੁਤ ਬਦਸਲੂਕੀ ਕੀਤੀ ਆ, ਬਹੁਤ ਮੈਨੂੰ ਧੱਕੇ ਮਾਰੇ, ਮੁੱਕੇ ਮਾਰੇ, ਮੈਨੂੰ ਗਾਲਾਂ ਕੱਢੀਆਂ, ਮੈਨੂੰ ਕੁੱਟਿਆ। ਤੇ ਉਸ ਤੋਂ ਬਾਅਦ ਜੀ, ਕੁੱਟਣ ਤੋਂ ਬਾਅਦ ਜੀ ਇਹਨਾਂ ਨੇ ਕੋਈ ਵੀਡੀਓ ਇੱਕ ਮੇਰੀ ਵਾਇਰਲ ਕੀਤੀ ਹੈਗੀ ਆ, ਜਿਹਦੇ ਵਿੱਚ ਮੈਨੂੰ ਭਾਂਡੇ ਗੇਰਦੇ ਇਕੱਲੇ ਦਿਖਾ ਰਹੇ ਨੇ। ਜਿਹੜਾ ਇਹਨਾਂ ਨੇ ਮੈਨੂੰ ਕੁੱਟਿਆ, ਉਹ ਕਿਉਂ ਨਹੀਂ ਵੀਡੀਓ ਵਾਇਰਲ ਕਰ ਰਿਹਾ? ਇਹ ਇਹਨਾਂ ਨੂੰ ਪਤਾ ਜਾਂ ਪ੍ਰਮਾਤਮਾ ਨੂੰ ਪਤਾ।
ਤੁਸੀਂ ਕੋਈ ਕੰਪਲੇਂਟ ਦੇ ਰਹੇ ਹੋ ਜੀ ਤੁਹਾਨੂੰ?
ਅਸੀਂ ਕੰਪਲੇਂਟ ਦੇਣ ਹੁਣ ਜਾਵਾਂਗੇ, ਸਾਨੂੰ ਪਤਾ ਨਹੀਂ ਸੀ ਕੰਪਲੇਂਟ ਦਾ ਜੀ। ਸਾਨੂੰ ਇਸ ਚੀਜ਼ ਦਾ ਪਤਾ ਨਹੀਂ ਸੀ ਵੀ ਕੰਪਲੇਂਟ ਦੇਣੀ ਬਣਦੀ ਆ। ਅਸੀਂ ਕਿਹਾ ਭਾਈ ਏਸੀ ਵਾਲੇ ਬੰਦੇ ਨੇ, ਜ਼ੋਰ ਵਾਲੇ ਬੰਦੇ ਨੇ, ਦੁਨੀਆ ਮੇਂ ਏਸੀ ਲਾਏ ਹੋਣੇ ਇਹਨਾਂ ਨੇ, ਇਹਨਾਂ ਨੇ ਸਾਨੂੰ ਕਿੱਥੇ ਟਿਕਣ ਦੇਣਾ। ਸੱਚਾਈ ਵੀ ਇਹੀ ਆ।
ਜੇ ਕੋਈ ਮੰਗ ਹੁੰਦੀ ਹੈ ਸਰਕਾਰ ਵੱਲੋਂ, ਨਵੀਂ ਕਮੇਟੀ ਤੁਸੀਂ?
ਸਾਨੂੰ ਕੋਈ ਇਤਰਾਜ਼ ਨਹੀਂ। ਅਗਰ ਕੋਈ ਮੰਗ ਹੁੰਦੀ ਆ, ਮੰਦਰ ਜਿਹੜੇ ਭਗਤ ਮੱਥਾ ਟੇਕਣ ਆਉਂਦੇ ਨੇ, ਇਹ ਤਾਂ ਕਦੇ ਮੱਥਾ ਟੇਕਣ ਵੀ ਨਹੀਂ ਆਏਗੇ। ਮੰਦਰ ਮੱਥਾ ਟੇਕਣ ਆਉਂਦੇ ਨੇ, ਮੇਰੇ ਤੋਂ ਜਦ ਮਰਜ਼ੀ ਸਵਾਲ ਲੈਣ, ਮੈਂ ਮੰਦਰਾਂ ਚਾਰ ਦੇਣ ਨੂੰ ਤਿਆਰ ਹਾਂ।
ਤੁਹਾਡਾ?
ਤਿਲਕ ਰਾਜ, ਸਨ ਆਫ ਸ਼੍ਰੀ ਜੋਤੀ ਪ੍ਰਸਾਦ, ਵਾਸੀ ਅਨਾਜ ਮੰਡੀ ਨਾਭਾ ਗੇਟ ਪਟਿਆਲਾ। ਪਿਛਲੇ 70-80 ਸਾਲ ਤੋਂ ਅਸੀਂ, ਮੇਰੇ ਫਾਦਰ ਇੱਥੇ ਰਹਿ ਰਹੇ ਆ। ਮੈਨੂੰ ਵੀ 65 ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ।
ਤਿਲਕ ਜੀ, ਕੱਲ ਜਿਹੜਾ ਮਾਮਲਾ ਹੋਇਆ ਨਾਭਾ ਗੇਟ ਮੰਦਿਰ ਦਾ, ਕੀ ਮਾਮਲਾ ਸੀ ਤੇ ਕੀ ਸਾਰਾ?
ਹਾਂਜੀ। ਮਾਮਲਾ ਬੱਚਿਆਂ ਨੇ ਜੀ ਲੰਗਰ ਲਾਣਾ ਸ਼ੁਰੂ ਕੀਤਾ ਸੀਗਾ 2 ਕੁ ਮਹੀਨੇ ਤੋਂ। ਵਧੀਆ ਚੱਲ ਰਿਹਾ ਸੀ, ਸਭ ਕੁਝ ਹੋਰ ਸੀ। ਉਹ ਧੁੱਪ ਕਰਕੇ ਉੱਪਰ ਤਰਪਾਲ ਪਾਈ ਵੀ ਸੀ ਜੀ, ਉਹ ਇਹਨਾਂ ਨੇ ਚੁਕਾਤੀ ਸਾਡੇ ਪ੍ਰਧਾਨ ਜੀ ਨੇ, ਠੀਕ ਹੈ ਜੀ। ਤੇ ਬੱਚਿਆਂ ਨੇ ਕੱਲ ਭਾਂਡੇ ਲੈ ਕੇ ਆਏ ਵੀ ਚਲੋ ਮੰਦਰ 'ਚ ਰੱਖ ਦਿੰਦੇ ਆ ਲੰਗਰ, ਹੁਣ ਆਪਾਂ ਨੇ ਚਲਾਣਾ ਹੀ ਚਲਾਣਾ ਹੈ। ਉਹ ਇਹਨਾਂ ਨੇ ਠੁੱਡੇ ਮਾਰ ਮਾਰ ਕੇ ਬਾਹਰ ਐਂ ਗੇਰੇ ਸੜਕ ਤੇ, ਜਿਵੇਂ ਕਿਤੇ ਜੁੱਤੀਆਂ ਨੂੰ ਬਾਹਰ ਗੇਰੀਦੇ ਆ।
ਅਸੀਂ ਇਹਨਾਂ ਨੂੰ ਬਹੁਤ ਕਿਹਾ ਵੀ ਤੁਸੀਂ ਇਹ ਕਿਉਂ ਇਹ ਕਰ ਰਹੇ ਹੋ ਜੀ, ਅਸੀਂ ਆਪਾਂ ਬਹਿ ਕੇ ਹੀ ਕਰ ਲੈਣੇ ਹੋ ਰਿਹਾ। ਧੱਕਾ ਮੁੱਕੀ ਹੋ ਗਏ, ਮਾਰਨ ਲੱਗ ਗਏ ਇਹਨਾਂ ਨੂੰ, ਨਹੀਂ ਇਹ ਕਿਉਂ ਕਰ ਰਿਹਾ, ਕਿਉਂ ਕਰਿਆ, ਕਿਉਂ ਕਰਿਆ। ਫਿਰ ਪਾਸੀ ਸਾਹਿਬ ਆਏ, ਉਹਨਾਂ ਨੇ ਕਿਹਾ ਜਿਹੜਾ ਤੁਸੀਂ ਇਹ ਲੰਗਰ ਲਾਉਂਦੇ ਹੋ ਸ਼ਨੀਵਾਰ ਨੂੰ ਲਾਓ, ਵੀ ਆਪਾਂ ਇਹ ਮੁੱਦਾ ਤੁਹਾਡਾ ਭਾਂਡੇ ਆ ਜੋ ਹੈ ਬਾਅਦ ਚ ਸੁਲਝਾਵਾਂਗੇ। ਹੁਣ ਸ਼ਨੀਵਾਰ ਤੱਕ ਸਾਡੀ ਉਹ ਹੈ, ਅਸੀਂ ਸਾਰੇ ਜਣੇ ਲੰਗਰ ਤੇ ਬੈਠਾਂਗੇ, ਫਿਰ ਉਸ ਤੋਂ ਬਾਅਦ ਦੇਖਾਂਗੇ ਭਾਂਡੇ ਅਸੀਂ ਰਖਵਾਉਂਦੇ ਆ ਨਹੀਂ ਰਖਵਾਉਂਦੇ।
ਇਹ ਲੰਗਰ ਕਿੰਨੇ ਟਾਈਮ ਤੋਂ ਚੱਲ ਰਿਹਾ ਸੀ?
ਇਹ ਲੰਗਰ ਤਾਂ ਜੀ ਵੈਸੇ ਇਸ ਮੰਦਰ ਦਾ 70 ਸਾਲ ਤੋਂ ਚੱਲ ਰਿਹਾ ਜੀ।
ਨਹੀਂ, ਹੁਣ ਤੁਸੀਂ ਕਿੰਨੇ ਟਾਈਮ ਤੋਂ?
ਹੁਣ ਇਹ 2 ਮਹੀਨੇ ਤੋਂ ਇਹਨਾਂ ਨੇ ਬੱਚਿਆਂ ਨੇ ਲਾਣਾ ਚਾਹੀਦਾ, ਪਹਿਲਾਂ ਵੀ ਚੱਲਦਾ ਸੀ ਜੀ, ਪਹਿਲਾਂ ਬੰਦ ਹੋ ਗਿਆ ਸੀ ਇਹ।
ਉਹਨਾਂ ਦਾ ਇਹ ਕਹਿਣਾ ਸੀਗਾ ਕਿ ਤੁਸੀਂ ਛਬੀਲ ਦੇ ਲਈ ਇਹ ਜਗ੍ਹਾ ਲਿੱਤੀ ਸੀਗੀ ਕਿ ਛਬੀਲ ਲਾਉਣੀ ਹੈ।
ਹਾਂਜੀ।
ਉਸ ਤੋਂ ਬਾਅਦ ਤੁਸੀਂ ਇੱਕਦਮ ਤੋਂ ਲੰਗਰ ਲਾਣਾ ਸ਼ੁਰੂ ਹੋ ਗਏ।
ਨਹੀਂ ਸਰ।
ਕਮੇਟੀ ਨੂੰ ਜਾਂ ਪ੍ਰਧਾਨ ਨੂੰ ਇਸ ਬਾਰੇ ਕੋਈ ਜਾਣਕਾਰੀ?
ਕੋਈ ਜਾਣਕਾਰੀ ਨਹੀਂ ਹੈ। ਇਹ
ਸਰ, ਮੈਂ ਦੱਸਦਾ, ਅਸੀਂ ਇਹਨਾਂ ਨਾਲ
ਮਾਈਕ ਲਾਓ।
ਕਮੇਟੀ ਨਹੀਂ ਹੈਗੀ, ਠੀਕ ਹੈ ਜੀ। ਸਰ, ਦੂਸਰੀ ਗੱਲ ਸਰ, ਉਹ ਆਪਣਾ ਕਹਿੰਦੇ ਨੇ ਹਰ ਕਿਸੇ ਬੰਦੇ ਨੂੰ ਉਰੇ ਕੁਝ ਵੀ ਨਹੀਂ ਕਰਨ ਦਿੰਦੇ ਹੈਗੇ। ਸਰ, ਮੰਡੀ ਦਾ ਕੋਈ ਵੀ ਬੰਦਾ ਆਵੇ, ਉਹ ਗਾਲਾਂ ਕੱਢਦੇ ਨੇ, ਠੀਕ ਹੈ, ਵੀ ਤੂੰ ਉਰੇ ਆ ਕਿਵੇਂ ਗਿਆ। ਸਰ, ਕੋਈ ਪ੍ਰੋਗਰਾਮ ਨਹੀਂ ਕਰਨ ਦਿੰਦੇ ਸਰ, ਕਿਸੇ ਦੀ ਕੋਈ ਬੰਦਾ ਕਹਿੰਦੇ ਨੇ ਉਹ ਹੋ ਜੇ ਭੋਗ ਹੋਵੇ, ਕੁਝ ਹੋਵੇ, ਕਹਿੰਦਾ ਉਰੇ ਕੁਝ ਨਹੀਂ ਕਰਨ ਦੇਣਾ ਹੈਗਾ। ਸਰ, ਨਾ ਤਾਂ ਅਸੀਂ ਉਰੇ ਕੋਈ ਛਬੀਲਾ ਸ਼ੁਰੂ ਕੀਤਾ ਸੀਗਾ ਸਰ, ਨਾ ਕੁਛ ਸ਼ੁਰੂ ਕੀਤਾ ਸੀਗਾ ਸਰ। ਅਸੀਂ ਆਪਣਾ ਕਹਿੰਦੇ ਨੇ ਲੰਗਰ ਲਗਾਉਣਾ ਸੀਗਾ, ਠੀਕ ਹੈ ਜੀ, ਚਾਹੇ ਉਹ ਛਬੀਲ ਹੋਵੇ, ਚਾਹੇ ਉਹ ਕੜੀ ਚਾਵਲ ਦਾ। ਸਰ, ਅਸੀਂ ਇਹ ਲਗਾਇਆ ਹੋਇਆ ਵੀ ਉਰੇ ਹਰ ਇੱਕ ਸ਼ਨੀਵਾਰ ਕੜੀ ਚਾਵਲ ਦਾ ਲੰਗਰ ਚੱਲੇਗਾ। ਇਹ ਚੀਜ਼ ਹੈ।
ਤੁਹਾਡਾ ਕੀ ਨਾਮ ਹੈ ਜੀ?
ਸੋਹੇਲ ਮਿੱਤਲ।
ਕੱਲ ਤੁਸੀਂ ਲਾਇਆ ਸੀ ਲੰਗਰ?
ਹਾਂਜੀ ਸਰ, ਕੱਲ ਨਹੀਂ ਸਰ, ਹਰ ਸ਼ਨੀਵਾਰ। ਹਰ ਸ਼ਨੀਵਾਰ ਸਰ, ਸ਼ਨੀਵਾਰ ਲੱਗਦਾ।
ਭਾਂਡੇ ਲੈ ਕੇ ਆਏ ਸੀ।
ਸਰ, ਮੈਨੇ ਸਰ ਭਾਂਡੇ ਆ ਰਹੇ ਸੀਗੇ ਸਰ, ਭਾਂਡੇ ਮੈਂ ਸਰ ਅੰਦਰ ਰੱਖਣ ਲੱਗਿਆ, ਠੀਕ ਹੈ ਸਰ। ਮੈਨੇ ਰਿਕੁਐਸਟ ਕੀਤੀ ਮੇਰੇ ਬ੍ਰਦਰ ਨੇ ਵੀ ਸਰ ਇਹ ਭਾਂਡੇ ਮੰਦਰ ਦੇ ਭਾਂਡੇ ਨੇ, ਠੀਕ ਹੈ, ਤੁਸੀਂ ਸਰ ਅੰਦਰ ਰੱਖ ਲਓ। ਇਹਨੇ ਸਰ ਬੜਾ ਰੂਡਲੀ ਤਰੀਕੇ ਨਾਲ ਵੀ ਓਏ ਭਾਂਡੇ ਚੱਕ ਕੇ ਲੈ ਜਾ। ਸਰ, ਇਹ ਭਾਂਡੇ ਆਪਣਾ ਕਹਿੰਦੇ ਨੇ ਮੇਰੇ ਭਾਂਡੇ ਰੱਖਣ ਨਹੀਂ ਦਿੱਤੇ ਸਰ। ਮੈਂ ਕਿਹਾ ਸਰ ਦੇਖੋ ਇੱਕ ਚੀਜ਼ ਹੈ, ਤੁਸੀਂ ਇਹਨੂੰ ਭਾਂਡੇ ਰੱਖ ਲਓ, ਇਹ ਮੰਦਰ ਦੇ ਭਾਂਡੇ ਨੇ। ਕਹਿੰਦਾ ਫਿਰ ਐਂ ਕਰ ਦਾਨ ਕਰ ਦੇ। ਮੈਂ ਕਿਹਾ ਸਰ ਦਾਨ ਕਰਤੇ। ਇਹਨੇ ਸਰ ਉਸ ਤੋਂ ਬਾਅਦ ਕੋਈ ਹੋਰ ਹੀ ਮੁੱਦਾ ਛੇੜਨਾ ਸ਼ੁਰੂ ਕਰਤਾ, ਤੁਸੀਂ ਸਰ ਮੰਦਰ ਤੁੜਵਾਤਾ ਜੀ, ਤੁਸੀਂ ਇਹ ਕਰਤਾ।
ਭਾਂਡਿਆਂ ਬਾਰੇ ਜੀ ਪ੍ਰਧਾਨ ਨੂੰ ਇੰਟੀਮੇਸ਼ਨ ਦਿੱਤਾ ਸੀਗਾ ਕਿ ਐਵੇਂ ਐਵੇਂ ਭਾਂਡੇ?
ਸਰ, ਇਹ ਪ੍ਰਧਾਨ ਹੈ ਹੀ ਨਹੀਂ ਸਰ ਇਹ।
ਸੇਵਾਦਾਰ ਕੌਣ ਹੈ ਇੱਥੇ?
ਹਾਂਜੀ।
ਕੌਣ ਕਰ ਰਿਹਾ ਸੇਵਾ ਉਸ ਮੰਦਰ ਦੀ?
ਸਰ, ਕੋਈ ਵੀ ਨਹੀਂ ਕਰਦਾ ਸਰ। ਸਰ, ਇਹ ਸੇਵਾ ਕਿੱਥੋਂ ਕਰਦਾ ਸਰ?
ਉਹਨਾਂ ਦਾ ਕਹਿਣਾ ਕਿ ਮੰਦਰ ਦੇ ਵਿੱਚ ਆਲਰੇਡੀ ਭਾਂਡੇ ਹੈਗੇ ਆ, ਫਿਰ ਨਵੇਂ ਭਾਂਡੇ ਲਿਆ ਕੇ ਰੱਖਣ ਦਾ ਕੀ
ਇਹ ਸਰ ਸਾਨੂੰ ਦਿੰਦੇ ਹੀ ਨਹੀਂ ਜੀ। ਸਰ, ਇਹ ਸਰ ਸਰ, ਇਹਦੇ ਕੋਲ ਹੈ ਸਰ।
ਚਾਬੀਆਂ ਕਿੱਥੇ ਆ ਫਿਰ ਜਿਹੜੇ ਫਿਰ ਇਹ ਪ੍ਰਧਾਨ ਨਹੀਂ ਹੈਗਾ, ਤੁਸੀਂ ਉਹਨੂੰ ਕਮੇਟੀ ਦਾ ਮੈਂਬਰ ਨਹੀਂ ਮੰਨਦੇ, ਤੇ ਫਿਰ ਉਹ ਚਾਬੀਆਂ ਕਿਵੇਂ ਰੱਖ ਸਕਦੇ ਹੋ? ਉਸ ਚੀਜ਼ ਦੀ ਲੋਕ ਨਹੀਂ ਤੇ ਸ਼ਰਧਾਲੂ ਨਹੀਂ ਤੇ ਸਵਾਲ ਉਠਾਉਂਦੇ?
ਸਰ, ਆਪਣਾ ਕਹਿੰਦੇ ਨੇ ਸਰ, ਵੈਸੇ ਜਿਹੜੇ ਕੋਸ਼ਿਸ਼ ਕੀਤੀ ਹੈ ਸਰ, ਜਿਵੇਂ ਇਹਨੇ ਕੱਲ ਮੇਰੇ ਸਰ ਆਪਣਾ ਕਹਿੰਦੇ ਨੇ ਇਹਨੇ ਸਰ ਮੇਰੇ ਤੇ ਹੱਥ ਪਾਇਆ ਹੈ। ਮੈਂ ਸਰ ਉੱਥੇ ਸਟੇਅਰਸ ਤੇ ਖੜਾ ਸੀਗਾ, ਠੀਕ ਹੈ, ਤੁਸੀਂ ਸਰ ਆਪਣਾ ਕਹਿੰਦੇ ਨੇ ਉਹਦੇ ਵੀਡੀਓ ਕਢਵਾ ਲਓ। ਇਹਨੇ ਸਰ ਮੇਰੇ ਹੱਥ ਪਾਇਆ, ਇਹਨੇ ਕਹਿੰਦਾ ਤੂੰ ਭਾਂਡੇ ਕਿਵੇਂ ਲੈ ਕੇ ਚੱਕ ਕੇ ਲੈ ਕੇ ਜਾ ਰਿਹਾ?
ਉਹਨਾਂ ਦਾ ਇਹ ਕਹਿਣਾ ਸੀਗਾ ਜੀ ਕਿ ਤੁਸੀਂ ਪਹਿਲਾਂ ਛਬੀਲ ਦਾ ਲੰਗਰ ਲਾਇਆ, ਉਸ ਤੋਂ ਬਾਅਦ ਧੱਕੇ ਨਾਲ ਆਪਣੇ ਫਲੈਕਸ ਲਵਾਏ, ਉਸ ਤੋਂ ਬਾਅਦ ਹੁਣ ਧੱਕੇ ਨਾਲ ਤੁਸੀਂ ਮੰਦਰ ਦੇ ਵਿੱਚ ਭਾਂਡੇ ਰੱਖ ਕੇ ਵੜਨ ਦੀ ਕੋਸ਼ਿਸ਼ ਕਰ
ਸਰ, ਕੋਈ ਧੱਕੇ ਨਾਲ ਨਹੀਂ ਹੈ ਸਰ। ਸਰ, ਕੋਈ ਧੱਕੇ ਨਾਲ ਨਹੀਂ ਹੈ ਸਰ। ਜਿਹਨੇ ਫਲੈਕਸ ਲਵਾਤੀ ਸਰ, ਕੋਈ ਬੰਦਾ ਆਪਣਾ ਕਹਿੰਦਾ ਜਾ ਕੇ ਫਲੈਕਸ ਤੋੜ ਕੇ ਬਾਹਰ ਗੇਰ ਦੇਗਾ ਸਰ?
ਸਰ, ਇੱਕ ਕਮੇਟੀ ਦੀ, ਇੱਕ ਸਰ ਮੰਦਰ ਦੀ ਫਲੈਕਸ ਸਰ।
ਤੁਹਾਡੀ ਕਮੇਟੀ ਰਜਿਸਟਰਡ ਹੈ?
ਸਰ, ਰਜਿਸਟਰਡ ਪੇਪਰ ਦਿੱਤੇ ਹੋਏ ਆ ਸਰ।
ਬਿਨਾਂ ਰਜਿਸਟਰਡ ਤੋਂ ਤੁਸੀਂ ਹਾਲੇ ਫਲੈਕਸ ਲਾ ਰਹੇ ਹੋ?
ਸਰ, ਪੇਪਰ ਦਿੱਤੇ ਹੋਏ ਨੇ ਸਰ।
ਹਾਲੇ ਬਿਨਾਂ ਰਜਿਸਟਰਡ ਤੋਂ ਫਲੈਕਸ ਲੱਗੇ ਹੋਏ ਨੇ?
ਹਾਂਜੀ।
ਤੁਸੀਂ ਉਸ ਦੀ ਪਰਮਿਸ਼ਨ ਪ੍ਰਧਾਨ ਜੀ ਨਾਲ ਗੱਲਬਾਤ ਕੀਤੀ, ਕਮੇਟੀ ਨਾਲ ਗੱਲਬਾਤ ਕੀਤੀ ਕਿ ਅਸੀਂ ਇਹ ਫਲੈਕਸਾਂ ਲਾ ਰਹੇ
ਸਰ, ਸਰ, ਕਮੇਟੀ ਅਸੀਂ ਸਰ ਬਥੇਰੀ ਵਾਰ ਕਿਹਾ ਵੀ ਅਸੀਂ ਕਮੇਟੀ ਬਣਾਉਣੀ ਹੈ। ਕਹਿੰਦਾ ਤੁਸੀਂ ਕਿਹੜੀ ਕਮੇਟੀ? ਕਹਿੰਦਾ ਇਹ ਮੰਦਰ ਹੀ ਮੇਰਾ ਇਹ, ਕਹਿੰਦਾ ਪ੍ਰਾਪਰਟੀ ਮੇਰੀ ਹੈ ਜੀ ਇਹ। ਮੈਂ ਸਰ ਉਹਨਾਂ ਨੂੰ ਕਿਹਾ, ਮੈਂ ਕਿਹਾ ਸਰ ਦੁਕਾਨਾਂ, ਕਹਿੰਦਾ ਕਿਹੜੀਆਂ ਦੁਕਾਨਾਂ? ਕਹਿੰਦਾ ਦੁਕਾਨਾਂ ਮੇਰੇ ਡੈਡੀ ਨੇ ਬਣਾ ਕੇ ਦਿੱਤੀਆਂ ਸੀ ਮੈਨੂੰ। ਸਰ, ਫਾਲਤੂ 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 ਗੱਲਾਂ ਬੋਲਦਾ ਜੀ। ਫਿਰ ਸਰ ਮਾਂ ਭੈਣ ਦੀ ਗਾਲਾਂ ਕੱਢਦਾ ਹੈ।
ਤੁਸੀਂ ਉਹ ਵੀਡੀਓ ਵਾਇਰਲ ਤੁਹਾਡੇ ਵੱਲੋਂ ਹੋਈ ਵੀ, ਕਿਹਦੇ ਵੱਲੋਂ ਹੋਈ ਵੀ ਜੀ ਵੀਡੀਓ ਜਿਹੜੀ ਵਾਇਰਲ?
ਉਹ ਸਰ ਪਤਾ ਨਹੀਂ ਕਿਸੇ ਨੇ ਕਿਹਨੇ ਕੀਤੀ, ਰੱਬ ਜਾਣਦਾ।
ਜਦੋਂ ਤੁਹਾਡੇ ਨਾਲ ਕੁੱਟਮਾਰ ਹੋਈ, ਕੋਈ ਵੀਡੀਓ ਬਣਾਈ ਤੁਸੀਂ ਉੱਥੇ?
ਸਰ, ਮੈਨੂੰ ਨਹੀਂ ਪਤਾ ਸਰ। ਮੈਨੂੰ ਸਰ, ਮੈਂ ਤਾਂ ਆਪਣਾ ਕਹਿੰਦੇ ਨੇ ਸਰ ਇੰਨਾ ਕੁ ਆਪਣਾ ਉਹ ਸੀਗਾ, ਡਿਸਟਰਬ ਸੀਗਾ ਸਰ। ਸਰ, ਮੇਰੀ ਮੈਡੀਸਿਨ ਚੱਲਦੀ ਹੈ ਐਪਟਾਈਨ ਸਰ, ਉਹ 100 mg sir. ਇਹਨੂੰ ਮੈਂ ਕਿਹਾ ਸਰ, ਇਹਨੂੰ ਮੈਨੂੰ ਵੀ ਮੇਰੀ ਮਿਰਗੀ ਦੀ ਆਪਣਾ ਕਹਿੰਦੇ ਮੈਡੀਸਨ ਹੈ ਸਰ। ਇਹ ਤਾਂ ਮੇਰੇ ਸਰ ਉਹਨਾਂ ਕਹਿੰਦੇ ਨੇ ਉਲਟਾ ਸਰ, ਕਹਿੰਦਾ ਹੋਏਗੀ ਹੋਏਗੀ ਮੈਡੀਸਨ।
ਉਹਦਾ ਇਹ ਵੀ ਇਲਜ਼ਾਮ ਸੀਗੇ ਜੀ ਉਹਨਾਂ ਦਾ ਕਿ ਤੁਸੀਂ ਉਹਨਾਂ ਦੇ ਨਾਲ ਕੁੱਟਮਾਰ ਕੀਤੀ।
ਸਰ, ਕੁੱਟਮਾਰ ਤਾਂ ਸਰ ਉਹਨੇ ਕੀਤੀ ਹੈ ਜੀ। ਸਰ, ਇੱਕ ਮਿੰਟ, ਮੈਂ ਸਰ ਗਿਆ ਜੀ ਉਹਨਾਂ ਕੋਲ ਵੀ ਸਰ ਤੁਸੀਂ ਮੇਰੇ ਭਾਂਡੇ ਰੱਖ ਲਓ, ਠੀਕ ਹੈ ਜੀ। ਹੱਥ ਬੰਨ੍ਹ ਕੇ ਸਰ ਗੁਜ਼ਾਰਿਸ਼ ਕੀਤੀ ਹੈ। ਤੁਸੀਂ ਸਰ ਚੱਕ ਸਕਦੇ ਹੋ ਵੀਡੀਓ, ਵੀਡੀਓ ਚੈੱਕ ਕਰੋ ਨਾ ਸਰ ਉੱਥੇ।
ਜਦੋਂ ਇਹ ਲੰਗਰ ਲਾਇਆ, ਤੁਸੀਂ ਪ੍ਰਵਾਨਗੀ ਲੈ ਲਈ ਸੀ ਉਹਨਾਂ ਤੋਂ? ਲੰਗਰ ਪ੍ਰਵਾਨਗੀ ਲੈ ਕੇ ਲਗਾਇਆ ਸੀ ਕਿ ਐਵੇਂ ਲਗਾ ਦਿੱਤਾ?
ਸਰ, ਉਹ ਹੁੰਦਾ ਕੌਣ ਹੈ ਜੀ ਉਹ? ਸਰ, ਇਹ ਮੰਦਰ ਉਹਦਾ ਥੋੜੀ ਹੈ ਸਰ। ਜਿੰਨੇ ਵੀ ਸਰ ਮੰਡੀ ਦੇ ਮੈਂਬਰਸ ਨੇ, ਇੱਕ ਮਿੰਟ ਜੀ, ਉਹ ਯਾਰ ਪਲੀਜ਼, ਜਿੰਨੇ ਵੀ ਮੰਡੀ ਦੇ ਮੈਂਬਰਸ ਨੇ ਸਰ, ਮੰਡੀ ਦੇ ਮੈਂਬਰ ਸਰ ਇਹਦੇ ਨਾਲ ਕੋਈ ਵੀ ਨਹੀਂ ਖੜਾ ਹੈਗਾ, ਕੋਈ ਵੀ ਨਹੀਂ ਖੜਾ ਸਰ। ਸਰ, ਇਹ ਮੇਰੀ ਸ਼ਾਪ ਤੇ ਆਪਣਾ ਕਹਿੰਦੇ ਨੇ ਜਨਾਨੀਆਂ ਲੈ ਕੇ ਆਇਆ ਜੀ, ਠੀਕ ਹੈ ਸਰ। ਕਿਸ ਲਈ ਲੈ ਕੇ ਆਇਆ ਸਰ?
ਇਹ ਪਰ ਸਵੇਰੇ ਜੋ ਨਗਰ ਕੀਰਤਨ ਨਿਕਲਦਾ ਹੈ ਜਾਂ ਸਵੇਰੇ ਜੋ ਨਿਕਲਦੀ ਹੈ ਪ੍ਰਭਾਤ ਫੇਰੀ, ਉਹ ਤੁਸੀਂ ਉਸ ਦੇ ਵਿੱਚ ਸ਼ਾਮਲ ਹੁੰਦੇ ਹੋ ਜਾਂ ਕਿ ਇਹ ਕੱਢਦੇ ਨੇ?
ਸ਼ੋਭਾ ਯਾਤਰਾ।
ਸਰ, ਪ੍ਰਭਾਤ ਫੇਰੀ ਦਾ ਸਰ ਨਾ ਮੰਦਰ ਨਾਲ ਤਾਂ ਕੋਈ ਰਿਲੇਸ਼ਨ ਉਹ ਹੀ ਨਹੀਂ ਹੈਗਾ।
ਨਹੀਂ, ਮੰਦਰ ਵੱਲੋਂ ਹੀ ਨਿਕਲਦੀ।
ਹਾਂਜੀ।
ਹਾਂਜੀ, ਮੰਦਰ ਵੱਲੋਂ।
ਸ਼ੋਭਾ ਯਾਤਰਾ ਜਾਂ ਕੋਈ ਚੀਜ਼
ਕੋਈ ਕੱਢਦੇ।
ਤੁਸੀਂ ਹੁੰਦੇ ਹੋ ਜੀ ਉਸ 'ਚ ਸ਼ਾਮਲ ਹੁੰਦੇ ਹੋ?
ਸਰ, ਮੇਰਾ ਕੋਈ ਸਿਸਟਮ ਨਾਲ ਰਿਲੇਸ਼ਨ ਹੀ ਨਹੀਂ ਹੈਗਾ ਜੀ।
ਤੁਸੀਂ ਇਹ ਲੰਗਰ ਜਿਹੜਾ ਹੈਗਾ ਸੇਵਾ ਭਾਵਨਾ ਦੇ ਨਾਲ ਨਾਲ ਲਾਉਂਦੇ ਹੋ?
ਹਾਂਜੀ।
ਫਿਰ ਉਹਦੇ ਵਿੱਚ ਤੁਹਾਨੂੰ ਬੋਰਡ ਲਾਉਣ ਦੀ ਕੀ ਲੋੜ ਪੈ ਗਈ ਉੱਥੇ?
ਸਰ, ਉਹਦੇ ਨਾਲ ਨਾ ਕਹਿੰਦੇ ਨੇ ਸਰ ਜਿਹੜੇ ਆਪਣਾ ਮਤਲਬ ਆਪਣਾ ਬੰਦੇ ਨੇ ਸਰ, ਵੱਧ ਤੋਂ ਵੱਧ ਆਉਣ ਸਰ। ਸਰ, ਇੰਨਾ ਹੀ ਬਹੁਤ।
ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਬਿਨਾਂ ਪਰਮਿਸ਼ਨ ਤੋਂ ਲਾਏ ਗਏ ਨੇ। ਜਦੋਂ ਮੰਦਿਰ ਕਮੇਟੀ ਵਿੱਚੋਂ ਕੰਮ ਕਰ ਰਹੇ ਨੇ, ਚਾਬੀਆਂ ਉਹਨਾਂ ਕੋਲ ਨੇ, ਲੱਗਦਾ ਨਹੀਂ ਸੀ ਉਹਨੂੰ ਪੁੱਛ ਲੈਣਾ?
ਸਰ, ਉਹ ਤਾਂ ਲਗਾਉਂਦੇ ਹੀ ਨਹੀਂ ਸੀ ਕੁਝ ਵੀ ਜੀ ਸਰ। ਸਰ, ਉਹ ਤਾਂ ਕਹਿੰਦਾ ਸਰ ਜੋ ਮੈंने ਕਰਤਾ ਕਰਤਾ, ਮੈਂ ਕਿਸੇ ਨੂੰ ਕੁਝ ਨਹੀਂ ਕਰਨ ਦੇਣਾ ਹੈਗਾ।
ਤੁਸੀਂ ਸਿੱਧੇ ਤੌਰ ਤੇ ਕਹਿ ਰਹੇ ਹੋ ਕਿ ਉਹ ਕਬਜ਼ਾਧਾਰੀ ਨੇ, ਤਾਂ ਕੀ ਜਿਹੜੇ ਤੁਹਾਡੇ ਨਾਲ ਲੋਕ ਸਪੋਰਟ ਨਹੀਂ ਕਰਦੇ, ਜਿਹੜੇ ਇੱਥੇ ਮੰਦਿਰ 'ਚ ਸ਼ਰਧਾਲੂ ਆਉਂਦੇ ਨੇ ਜਾਂ ਜਿਹੜੀ ਇੱਥੇ ਸੰਗਤ ਆਉਂਦੀ ਹੈ?
ਹਾਂਜੀ। ਸਰ, ਉਹ ਤਾਂ ਬਹੁਤ ਖੁਸ਼ ਨੇ ਸਰ। ਉਹ ਕਹਿੰਦਾ ਸਰ ਵੀ ਇਹ ਕਿਉਂ ਕਰ ਰਿਹਾ?
ਉਹਨਾਂ ਦਾ ਇਹ ਵੀ ਕਹਿਣਾ ਵੀ ਮੈਂ ਚਾਬੀ ਦੇਣ ਨੂੰ ਵੀ ਤਿਆਰ ਹਾਂ, ਜੇ ਮੇਰੇ ਕੋਲੇ 10 ਬੰਦੇ ਇਕੱਠੇ ਹੋ ਕੇ ਆਉਣ ਤਾਂ ਮੈਂ ਘਰ ਦੇਣ ਨੂੰ ਚਾਬੀ ਵੀ ਤਿਆਰ ਹਾਂ। ਨਹੀਂ, ਉਹਨਾਂ ਦਾ ਕਹਿਣਾ ਹੈ।
ਸਰ, ਉਹ ਦਿੰਦੇ ਨੇ ਜੀ ਉਹ। ਸਰ, ਉਹਨਾਂ ਨੇ ਮੇਰੇ ਹੱਥ ਪਾਇਆ ਜੀ। ਸਰ, ਉਹਨਾਂ ਨੇ ਮੇਰੇ ਹੱਥ ਪਾਇਆ ਸਰ। ਸਰ, ਉਹਨਾਂ ਨੇ ਇੱਕ ਗੱਲ ਕਹੀ ਹੈ ਮੇਰੇ ਸਰ ਜਿਹੜੇ ਨਾਲ ਮੇਰੇ ਮੈਂਬਰਸ ਨੇ, ਕਹਿੰਦਾ ਤੁਸੀਂ ਦੋਨੋਂ ਪਾਸੇ ਹੋ ਜਾਓ, ਕਹਿੰਦਾ ਉਹ ਦੋਨਾਂ ਨੂੰ ਤਾਂ ਮੈਂ ਦੇਖ ਲਾਂਗਾ, ਲੰਗਰ ਤਾਂ ਮੈंने ਮਤਲਬ ਅਨਾ ਲਗਾਉਣ ਨਹੀਂ ਦੇਣਾ ਹੈਗਾ।
ਇਸ ਚੀਜ਼ ਦੀ ਕੋਈ ਕੰਪਲੇਂਟ ਕੀਤੀ ਸੀ ਤੁਸੀਂ ਪਹਿਲਾਂ ਇੱਥੇ?
ਇਹ ਪੂਰੇ ਵਾਕਿਆ ਜੀ ਤੁਸੀਂ ਕਹਿ ਰਹੇ ਹੋ ਟੋਕਦੇ ਸੀ, ਰੋਕਦੇ ਸੀ, ਧੱਕੇ ਮਾਰਦੇ ਸੀ, ਕੋਈ ਕੰਪਲੇਂਟ ਕੀਤੀ ਸੀ ਤੁਸੀਂ?
ਸਰ, ਹਾਲੇ ਤੱਕ ਐਂ ਤਾਂ ਕੁਝ ਨਹੀਂ ਕਰਿਆ।
ਹੋਇਆ ਹੀ ਕੱਲ ਹੈ ਨਾ ਜੀ, ਫਿਰ ਕੋਈ ਕੰਪਲੇਂਟ ਤਾਂ ਤਾਂ ਦੇਵੇ ਨਾ ਜੇ ਪਹਿਲਾਂ ਕੋਈ ਗੱਲ।
ਪਹਿਲਾਂ ਤੋਂ।
ਜੇ ਸੰਗਤ ਮੰਗਦੀ, ਤੁਸੀਂ ਸਾਰੇ ਜਣੇ ਗਏ ਹੋ ਉਸ ਟਾਈਮ, ਅਸੀਂ ਚਾਬੀਆਂ ਨਹੀਂ ਦੇਵਾਂਗੇ।
ਹਾਂ, ਤਾਂ ਕੱਲ੍ਹ ਦਾ ਹੀ
ਹਾਂਜੀ।
ਇਹ ਗੱਲ ਉਹਨਾਂ ਨੇ ਕਹੀ ਹੈ?
ਹਾਂਜੀ ਸਰ, ਇਹ ਕਹੀ ਹੈ।
ਰਿਕਾਰਡ ਹੈ ਤੁਹਾਡੇ ਕੋਲ ਉਸ ਚੀਜ਼ ਦਾ ਵੀ ਅਸੀਂ ਗਏ, ਤੁਸੀਂ ਮੀਟਿੰਗ ਹੋਈ ਜਾਂ
ਸਰ, ਮੈਂ ਦੱਸ ਦਿੰਦਾ ਤੁਹਾਨੂੰ, ਮੈਂ ਪਰਸੋਂ ਦੀ ਗੱਲ ਆਪਣਾ ਕਹਿੰਦਾ ਸਰ, ਮੇਰਾ ਲੰਗਰ ਚੱਲ ਰਿਹਾ ਸੀ ਸ਼ਨੀਵਾਰ ਨੂੰ, ਠੀਕ ਹੈ ਜੀ। ਸਰ, ਮੈਂ ਉਹਨਾਂ ਨੂੰ ਇੱਕ ਗੱਲ ਰਿਕੁਐਸਟ ਕੀਤੀ ਵੀ ਮੈਨੂੰ ਆਪਣਾ ਕਹਿੰਦੇ ਨੇ ਕੀਜ਼ ਦੇ ਦਿਓ, ਮੈਨੂੰ ਅੰਦਰ ਭਾਂਡੇ ਧਰਨੇ ਨੇ ਉਹਨਾਂ ਦੇ। ਸਰ, ਉਹਨਾਂ ਨੇ ਇੱਕ ਗੱਲ ਕਹੀ, ਜਿਹੜੇ ਉੱਥੇ ਮੇਡ ਨੇ, ਉਹ ਕਹਿੰਦੇ ਜੀ ਆਪਣਾ ਕਹਿੰਦੇ ਨੇ ਇਹਨਾਂ ਨੇ ਮੈਨੂੰ ਨੌਕਰੀ ਸੇ ਹਟਾ ਦੇਣਾ ਹੈ, ਨੌਕਰੀ ਹਟਾ ਦੇਗੀ ਜੀ, ਮੈਨੂੰ ਬੋਲਣਗੇ, ਕੁਝ ਕਰਨਗੇ। ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਕਰੋ।